ਗਊ ਮਾਤਾ ਹਾਂਜੀ ਵਿਵੇਕ ਜੀ।
ਜੈ ਗੋਪਾਲ।
ਹਾਂਜੀ ਸਰ, ਮੈਂ ਅਮੋਘ ਸੰਸਥਾ ਵੱਲੋਂ ਗਾਜੀਪੁਰ ਸੇਵਾ ਕਰਨ ਵਾਲੇ ਜਿੰਨੇ ਵੀ ਗੋ ਸੇਵਕ ਨੇ, ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਹ ਮੌਕਾ ਦਿੱਤਾ ਕਿ ਅਸੀਂ ਇੱਥੇ ਆ ਕੇ ਗੋ ਸੇਵਾ ਕਰ ਸਕੀਏ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜੋ ਕਿ ਪੂਰੀ ਸੰਸਥਾ ਵੱਲੋਂ ਪੂਰੀ ਸੇ ਮੈਂ ਦੇਖਦਾ ਰਹਿੰਦਾ ਵੀਡੀਓ 'ਚ, ਸਵੇਰੇ ਸਾਢੇ ਚਾਰ ਪੰਜ ਵਜੇ ਆ ਕੇ ਇੱਥੇ ਗਊ ਸੇਵਾ ਹੁੰਦੀ ਹੈ। ਮੈਂ ਅਖਿਲ ਭਾਰਤੀ ਅਗਰਵਾਲ ਸੰਸਥਾ ਦਿੱਲੀ ਦਾ ਵੀ, ਦਿੱਲੀ ਵੱਲੋਂ ਵੀ ਸਾਰਿਆਂ ਦਾ ਜਿਹੜੀ ਗੋ ਸੇਵਾ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। Thank you.
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਗਊ ਮਾਤਾ ਕੀ ਗਊ ਮਾਤਾ ਕੀ।
ਜੈ ਗੋਪਾਲ। ਸੇਵਾ ਹੋ। ਜੈ ਗਊ ਮਾਤਾ। ਅੱਜ ਸਾਡੇ ਕੋਲ ਗਾਜੀਪੁਰ ਗਊਸ਼ਾਲਾ ਵਿਖੇ ਮਕਰ ਸੰਕ੍ਰਾਂਤੀ ਦੇ ਤਿਉਹਾਰ ਤੇ ਜਿਹੜੀ ਅਸੀਂ ਖਿਚੜੀ ਬਣਾਈ ਹੈ, ਉਹਨੂੰ ਪਾਣ ਦੀ ਸੇਵਾ ਤੇ ਦਾਨ ਜਿਨ੍ਹਾਂ ਨੇ ਸੱਜਣਾ ਨੇ ਦਿੱਤਾ ਹੈ, ਸਾਡੇ ਕੋਲੇ ਪਹੁੰਚੇ ਨੇ ਮਹਾਵੀਰ ਦਲ, ਸਨਾਤਨ ਧਰਮ ਮਹਾਵੀਰ ਦਲ ਦੇ ਪ੍ਰਧਾਨ ਸ਼੍ਰੀ ਰਜਤ ਗੋਇਲ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾਜੀ, ਜੈ ਗਊ ਮਾਤਾ ਦੀ। ਮਕਰ ਸੰਕ੍ਰਾਂਤੀ ਦੇ ਉਪਲਕਸ਼ ਦੇ ਵਿੱਚ ਜੋ ਗਊ ਸੇਵਕਾਂ ਵੱਲੋਂ ਗਾਜੀਪੁਰ ਗਊਸ਼ਾਲਾ ਦੇ ਵਿੱਚ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਕਿ ਸਮਾਣਾ ਨਿਵਾਸੀਆਂ ਦੇ ਲਈ ਬਹੁਤ ਹੀ ਪੁੰਨ ਦਾ ਕੰਮ ਇਹਨਾਂ ਨੇ ਰਲ ਕੇ ਜੋ ਇੱਕ ਨਵਾਂ ਗਊ ਮਾਤਾ ਨੂੰ ਖਿਚੜੀ ਦੀ ਸੇਵਾ ਸਾਰੇ ਸ਼ਹਿਰ ਵੱਲੋਂ ਇਕੱਠੇ ਸਾਰੀਆਂ ਸੰਸਥਾਵਾਂ ਨੂੰ ਲੈ ਕੇ ਚੱਲੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਰਕੇ ਸਾਨੂੰ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਕਰਨ ਦਾ ਮੌਕਾ ਮਿਲਿਆ। ਜੈ ਗਊ ਮਾਤਾ,
ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ। ਭਾਈ, ਅੱਜ ਸਾਡੀਆਂ ਬੇਟੀਆਂ ਵੀ ਆਈਆਂ ਨੇ ਗੋ। ਜੈ ਗਊ ਮਾਤਾ।
ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ।
ਜਿਹੜੀ ਮਕਰ ਸੰਕ੍ਰਾਂਤੀ ਦੇ ਤਿਉਹਾਰ ਤੇ ਕੱਲ ਅਸੀਂ ਇੱਥੇ ਖਿਚੜੀ ਤਿਆਰ ਕਰੀ ਹੈ ਜੀ, ਉਹਨੂੰ ਅਸੀਂ ਗਊਆਂ ਦੇ ਬਾੜਿਆਂ ਦੇ ਵਿੱਚ ਪਾ ਰਹੇ ਹਾਂ ਜੀ। ਆ ਸਾਡੇ ਸਾਰੇ ਗਊ ਗੋਪਾਲ ਗਊ ਸੇਵਾ ਸਮਿਤੀ ਦੇ ਮੈਂਬਰ ਇੱਥੇ ਹਾਜ਼ਰ ਨੇ ਸਵੇਰ ਦੇ ਤੇ ਸਾਰੇ ਇਹ ਖਿਚੜੀ ਨੂੰ ਸਰਵ ਕਰ ਰਹੇ ਨੇ ਜੀ।
ਮੈਨੂੰ ਫੜਾਓ, ਤੁਸੀਂ ਜਾਓ, ਤੁਹਾਡੀ ਵੀਡੀਓ ਲਵਾਂਗਾ। ਕੋਈ ਗੱਲ ਨਹੀਂ, ਕੋਈ ਨਹੀਂ, ਚਲੋ।
ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ,
ਜੈ ਗੋਪਾਲ। ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ
ਸੇਵਾ ਹੋ। ਜੈ ਗੋਪਾਲ, ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ।
ਜੈ ਗੋਪਾਲ।
ਉਧਰ ਤਾਂ ਮੈਂ ਬਣਾ ਦਿੰਦਾ ਮਾੜੇ।
ਉੱਪਰ ਚੜ ਕੇ ਉਧਰ
ਉੱਤੇ ਚੜ ਜਾਓ ਵੀਰ ਜੀ, ਤਾਂ ਬਣੂਗੀ ਵਧੀਆ।
ਲੈ ਫੜਿਓ, ਦੇਖੀ।
ਰਾ- ਪਿੱਛੇ ਲਾ ਲਾ ਰਿਹਾ ਜੀ, ਲਾ ਰਿਹਾ ਇੱਕ ਬੰਦਾ ਪੰਜੀ ਨਾਲ। ਇੱਕ ਬੰਦਾ ਹੋਰ ਲੱਗ ਜਾਓ ਜੀ ਪੰਜੀ ਲੈ ਕੇ ਰਲਾਉਣ ਵਾਸਤੇ। ਥੋੜੀ ਸਲੋ ਸਲੋ ਚਲਾਓ ਜੀ ਟਰਾਲੀ, ਸਲੋ। ਆਪਣੇ ਕਿੰਨੇ ਟੱਪ ਦੀ ਇਹਦੇ ਵਿੱਚ ਟੋਟਲ? ਪੰਦਰਾਂ। ਪੰਦਰਾਂ ਦੀਗੇ,
ਚਾਰ ਚਾਰ ਪਾ ਕੇ ਪਿੱਛੇ ਜੀ।
ਚਾਰ ਚਾਰ ਪਾਣੇ ਦੀਗੇ ਆਪਾਂ ਨੇ।
ਹਾਂ, ਚਾਰ ਚਾਰ ਪਾ ਕੇ ਪਿੱਛੇ।
ਅਬੇ ਬਾਰਾਂ ਬਾਰਾਂ, ਤਿੰਨ ਤਿੰਨ ਟੱਪ ਦਾ ਬਚ ਜਾਣਗੇ ਫਿਰ ਇਹਦੇ ਵਿੱਚ।
ਪੰਜ ਪਾ ਦਾਂਗੇ।
ਹਾਂ, ਪੰਜ ਪਾ ਦਿਓ ਇਹਦੇ ਵਿੱਚ, ਪੰਜ ਪਾ ਦਿਓ। ਜੈ ਗਊ ਮਾਤਾ, ਜੈ ਗੋਪਾਲ। ਸਾਰੇ ਹੀ ਗਊ ਭਗਤ ਗਊ ਮਾਤਾ ਨੂੰ ਖਿਚੜੀ ਪਾ ਰਹੇ ਹੈ। ਇਹ ਖਿਚੜੀ ਸਮਾਣੇ ਦੇ ਹੀ ਗਊ ਭਗਤਾਂ ਦੇ ਸਹਿਯੋਗ ਨਾਲ, ਉਹਨਾਂ ਦੇ ਦਿੱਤੇ ਹੋਏ ਰਾਸ਼ਨ ਨਾਲ ਤਿਆਰ ਕੀਤੀ ਗਈ ਹੈ ਜੀ। ਗਊ ਮਾਤਾ ਸਮਾਣੇ ਦੇ ਸਾਰੇ ਗਊ ਭਗਤਾਂ ਦੇ ਉੱਤੇ ਆਪਣੀ ਕਿਰਪਾ ਬਣਾਈ ਰੱਖੇ, ਸਭ ਦੇ ਪਰਿਵਾਰਾਂ ਦੇ ਉੱਤੇ ਆਪਣੀ ਕਿਰਪਾ ਰੱਖੇ, ਸਭ ਨੂੰ ਤੰਦਰੁਸਤ ਰੱਖੇ। ਗਊ ਮਾਤਾ ਇਸ ਤਰ੍ਹਾਂ ਹੀ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਹਾਂਜੀ ਮੋਟੂ ਜੀ,
ਅੱਜ ਮੈਨੂੰ ਜੋ ਸੱਦਾ ਦਿੱਤਾ ਅ, ਸਾਡੇ ਭਰਾ ਕੇਸ਼ੀ ਜੀ ਦਾ, ਮਨੀਸ਼ ਜੀ ਦਾ ਤੇ ਮੈਨੂੰ ਬੋਬੀ ਜੀ ਦਾ ਫੋਨ ਆਇਆ ਸੀ ਜਦੋਂ ਮਿੱਤਲ ਸਾਹਿਬ ਮੇਰੇ ਨਾਲ ਨੇ, ਸਾਰੇ ਸਾਡੇ ਭਰਾ ਅ, ਨਰੇਸ਼ ਮਿੱਤਲ ਜੀ ਨੇ, ਵਿਜੇ ਜੀ ਨੇ, ਬ੍ਰਿਜ ਮੋਹਨ ਜੀ ਨੇ, ਵੀਰ ਜੀ ਨੇ, ਸਾਰਿਆਂ ਦਾ ਮਤਲਬ ਮੈਂ ਅ, ਨਾਮ ਸਾਰਿਆਂ ਦਾ ਕਿਹਨਾਂ ਕਿਹਨਾਂ ਲਿਆ, ਪਰ ਜੋ ਸੱਤ ਵਜੇ ਮੈਨੂੰ ਜਦੋਂ ਮੈਂ ਆਇਆ ਤਾਂ ਮੈਨੂੰ ਲੱਗਿਆ ਕਿ ਵੀ ਸਵੇਰੇ ਲੱਗ ਰਿਹਾ ਸੀ ਵੀ ਛੇ ਕੁ ਵਜੇ, ਵੀ ਵਾਰ-ਵਾਰ ਮੈਂ ਘੜੀ ਤੇ ਟਾਈਮ ਦੇਖ ਰਿਹਾ ਸੀ ਵੀ ਕਿੰਨੇ ਵਜੇ ਮੈਂ ਗਊ ਮਾਤਾ ਕੋਲ ਜਾਣਾ ਹੈ, ਤੇ ਆ ਕੇ ਬਹੁਤ ਵਧੀਆ ਲੱਗਿਆ ਜੋ ਸਾਰਾ ਉਪਰਾਲਾ ਸੀ ਸਾਰੀ ਟੀਮ ਵੱਲੋਂ ਖਿਚੜੀ ਦਾ। ਸਵੇਰੇ ਇੰਨੀ ਠੰਡ ਦੇ ਮਾਹੌਲ 'ਚ ਜੋ ਇਹ ਤਿਆਰੀ ਕਰੀ ਹੋਊਗੀ ਤਾਂ ਰਾਤ ਨੂੰ ਮੈਨੂੰ ਲੱਗਦਾ ਸਾਰਾ ਪਹਿਲਾਂ ਇਸ ਚੀਜ਼ ਨੂੰ ਪ੍ਰੋਗਰਾਮ ਉਲੀਕਿਆ ਹੋਊਗਾ ਵੀ ਕਿਸ ਤਰ੍ਹਾਂ ਬਣਨੀ ਹੈ, ਕਿੰਨੇ ਕੁਇੰਟਲ ਖਿਚੜੀ ਹੈ। ਬਹੁਤ ਵੱਡਾ ਉਪਰਾਲਾ ਤੇ ਬਹੁਤ ਵੱਡੀ ਸੇਵਾ ਹੈ। ਇਹ ਸੇਵਾ ਜੋ ਦੇਖੀ ਤਾਂ ਮਨ ਬਹੁਤ ਖੁਸ਼ ਹੋਇਆ ਤੇ ਮਨ ਨੂੰ ਅੰਦਰੋਂ ਮਿਲਿਆ ਕਿ ਸਾਡੇ ਜੋ ਸਨਾਤਨ ਦਾ ਇਹ ਗਊ ਮਾਤਾ ਦਾ ਜੋ ਸਾਡੇ ਸਨਾਤਨ ਦੇ ਵਿੱਚ ਮਹੱਤਵ ਹੈ, ਬਹੁਤ ਵੱਡਾ ਮਹੱਤਵ ਹੈ। ਤੇ ਇਸ ਕਰਕੇ ਸਾਰਿਆਂ ਨੂੰ ਇਹੀ ਅਰਜ਼ ਹੈ ਕਿ ਜੋ ਵੀ ਆਪਾਂ ਹੈ ਗਊ ਮਾਤਾ ਦੀ ਵੱਧ ਤੋਂ ਵੱਧ ਸੇਵਾ ਕਰੀਏ ਤੇ ਵੱਧ ਤੋਂ ਵੱਧ ਸਹਿਯੋਗ ਦੇਈਏ। ਧੰਨਵਾਦ।
ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ, ਜੈ ਗਊ ਮਾਤਾ, ਅੱਜ ਗਾਜੀਪੁਰ ਗਊਸ਼ਾਲਾ ਵਿਖੇ ਮਕਰ ਸੰਕ੍ਰਾਂਤੀ ਦੇ ਤਿਉਹਾਰ ਤੇ ਸਾਡੇ ਕੋਲ
ਜੈ ਗੋਪਾਲ, ਜੈ ਗੋਪਾਲ। ਜੋਗਾ ਪਰਿਵਾਰ
ਜੋਗਾ ਪਰਿਵਾਰ ਸਮਾਣਾ ਦੀ ਟੀਮ ਪਹੁੰਚੀ ਹੈ ਜੀ, ਜਿਹੜੇ ਕਿ ਖਿਚੜੀ ਗਊਆਂ ਨੂੰ ਪਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਪ੍ਰਧਾਨ ਜੀ।
ਹਾਂਜੀ, ਸਭ ਤੋਂ ਪਹਿਲਾਂ ਮੈਂ ਸਭ ਨੂੰ ਜੈ ਸ਼੍ਰੀ ਰਾਮ ਬੋਲਦਾ। ਮੈਂ ਗਊ ਸੇਵਾ ਸਮਿਤੀ ਅਤੇ ਜੋ ਵੀ ਗਾ- ਗੋਪਾਲ ਗਊ ਸੇਵਾ ਸਮਿਤੀ ਹੈ ਅਤੇ ਸ਼੍ਰੀ ਕੇਸ਼ੀ ਜੀ ਦੀ ਟੀਮ ਦੇ ਰਹਿਨ ਰਹਿਨਮਾਈ ਹੇਠ ਜੋ ਵੀ ਤੁਸੀਂ ਉਰੇ ਮਕਰ ਸੰਕ੍ਰਾਂਤੀ ਦੇ ਤਿਉਹਾਰ ਦੇ ਉੱਤੇ ਬਹੁਤ ਵਧੀਆ ਖਿਚੜੀ ਦਾ ਉਪਰਾਲਾ ਕਰਿਆ, ਇਸ ਦੇ ਨਾਲ ਗਊ ਮਾਤਾ ਨੂੰ ਬਲ ਵੀ ਮਿਲਦਾ ਹੈ ਅਤੇ ਗਊ ਮਾਤਾ ਦੀ ਸੇਵਾ ਦੇ ਵਿੱਚ ਵੀ ਵਾਧਾ ਹੁੰਦਾ ਹੈ।
ਗੋਪਾਲ ਗੋ- ਗੋਪਾਲ ਨਹੀਂ, ਨਹੀਂ, ਸਾਰੇ ਸਾਰੇ ਗਊ ਭਗਤ।
ਮੈਂ ਕੇਸ਼ੀ ਜੀ ਦਾ ਅਤੇ ਇਹਨਾਂ ਦੀ ਗਊ ਸੇਵਾ ਸਮਿਤੀ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਖਿਚੜੀ ਦਾ ਪ੍ਰੋਗਰਾਮ ਰੱਖ ਕੇ ਗਊ ਮਾਤਾ ਦੀ ਸੇਵਾ ਕਰੀ। ਅਤੇ ਮੈਂ ਸਾਰੇ ਸਮਾਣੇ ਦੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਗਊ ਮਾਤਾ ਦੀ ਵੱਧ ਤੋਂ ਵੱਧ ਸੇਵਾ ਕਰੀ ਜਾਵੇ ਅਤੇ ਗਾਜੀਪੁਰ ਗਊਸ਼ਾਲਾ ਵਿੱਚ ਆ ਕੇ ਗਊ ਮਾਤਾ ਦਾ ਦਰਸ਼ਨ ਕਰੇ।
ਜੈ ਗਊ ਮਾਤਾ।
ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ, ਜੈ ਗਊ ਮਾਤਾ, ਜੈ ਗੋਪਾਲ, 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 ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ, ਗਊ ਮਾਤਾ ਕੀ ਸੇਵਾ ਹੋ।
ਬੋਲੋ ਕੇਸ਼ੀ ਵੀਰ ਜੀ। ਕੌਣ ਬੋਲੇਗਾ? ਅੱਗੇ ਚਲੇ ਜਾਓ ਜੀ, ਮੈਂ ਉਹਦੇ ਵਿੱਚ ਆਣਾ ਨਹੀਂ ਨਾ।
ਮਾਤਾ। ਅੱਜ ਗਾਜੀਪੁਰ ਗਊਸ਼ਾਲਾ ਵਿਖੇ ਮਕਰ ਸੰਕ੍ਰਾਂਤੀ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ, ਜਿੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਖਿਚੜੀ ਬਣਾ ਕੇ ਪਾਈ ਜਾ ਰਹੀ ਹੈ। ਸਾਡੇ ਕੋਲ ਅੱਜ ਕਈ ਸੰਸਥਾਵਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਸਾਨੂੰ ਦਾਨ ਵੀ ਬਹੁਤ ਦਿੱਤਾ ਜੀ। ਸਾਡੇ ਕੋਲ ਸਨਾਤਨ ਧਰਮ ਮਹਾਵੀਰ ਦਲ ਵੱਲੋਂ ਪ੍ਰਧਾਨ ਜੀ ਰਜਤ ਗੋਇਲ ਜੀ ਤੇ ਉਹਨਾਂ ਦੀ ਟੀਮ ਪਹੁੰਚੀ ਹੈ ਜੀ। ਸਾਡੇ ਕੋਲੇ ਸਾਡੇ ਕਾਂਗਰਸੀ ਪ੍ਰਧਾਨ ਜੀ ਪਟਿਆਲੇ ਤੋਂ ਸੰਦੀਪ ਸਿੰਗਲਾ ਜੀ ਉਰਫ ਮੋਂਟੂ ਜੀ ਪਹੁੰਚੇ ਨੇ ਜੀ। ਸਾਡੇ ਕੋਲ ਅਮੋਘ ਸੰਸਥਾ ਵੱਲੋਂ ਵਿਵੇਕ ਮਿੱਤਲ ਜੀ ਤੇ ਉਹਨਾਂ ਦੀ ਸਾਰੀ ਟੀਮ ਪਹੁੰਚੀ ਹੈ ਜੀ। ਜੈ ਗਊ ਮਾਤਾ।
ਜੈ ਗੋਪਾਲ।
ਸਾਡੇ ਕੋਲ ਜੋਗਾ ਗਰੁੱਪ ਵੱਲੋਂ ਵੀ ਪਹੁੰਚੇ ਨੇ ਜੀ ਮੈਂਬਰ ਸਾਰੇ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗਊ ਮਾਤਾ, ਜੈ ਗੋਪਾਲ। ਅੱਜ ਗਾਜੀਪੁਰ ਗਊਸ਼ਾਲਾ ਵਿਖੇ ਸਕ- ਮਕਰ ਸੰਕ੍ਰਾਂਤੀ ਦੇ ਤਿਉਹਾਰ ਤੇ ਸਾਡੇ ਕੋਲ ਸੰਦੀਪ ਸਿੰਗਲਾ ਜੀ ਉਰਫ ਮੋਂਟੂ ਪਹੁੰਚੇ ਨੇ ਜੀ ਪਟਿਆਲਾ ਤੋਂ ਗਊ ਸੇਵਾ ਕਰਨ। ਇਹ ਗੁੜ ਤੇ ਗੁੜ ਲੈ ਕੇ ਆਏ ਨੇ ਤੇ ਦਲੀਆ ਪਾਣਗੇ ਜੀ। ਮੋਂਟੂ ਜੀ, ਜੈ ਗਊ ਮਾਤਾ।
ਜੈ ਗਊ ਮਾਤਾ, ਜੈ ਸ਼੍ਰੀ ਰਾਮ।
ਜੈ ਗਊ।